Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਅੰਦਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਇੱਕ ਅਹਿਮ ਮੀਟਿੰਗ ਸ਼੍ਰੀ ਚੋਲਾ ਸਾਹਿਬ ਸ਼੍ਰੀ ਦਰਬਾਰ ਸਾਹਿਬ ਦੇ ਦੀਵਾਨ ਹਾਲ ਵਿੱਚ ਬੁਲਾਈ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਾਰਟੀ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਤੇ ਯਾਦਵਿੰਦਰ ਸਿੰਘ ਰੂੜੇ ਹਾਂਸਲ, ਅੰਮ੍ਰਿਤਪਾਲ ਸਿੰਘ ਜੋੜਾ ਮੀਟਿੰਗ ਵਿੱਚ ਪੁੱਜੇ। ਉਹਨਾਂ ਨਾਲ ਜ਼ਿਲ੍ਹਾ ਪ੍ਰਧਾਨ ਪ੍ਰਗਟ ਸਿੰਘ ਮਹਿੰਦੀਪੁਰ ਦੇ ਅਮਰਜੀਤ ਸਿੰਘ ਕਾਹਲਵਾਂ, ਜਸਬੀਰ ਸਿੰਘ ਬਾਠ ਨਾਲ ਸਨ, ਜਿੱਥੇ ਕਿ ਕਿਸਾਨਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਦੋ ਸਤੰਬਰ ਨੂੰ ਚੰਡੀਗੜ੍ਹ ਵਿਖੇ ਰੱਖੀ ਹੋਈ ਹੈ, ਜਿਸ ਨੂੰ ਲੈ ਕੇ ਅੱਜ ਵਰਕਰਾਂ ਦੀਆਂ ਵੱਖ-ਵੱਖ ਬਲਾਕ ਪੱਧਰ ਤੋਂ ਇੱਕ ਵੱਡੇ ਵੱਡੇ ਕਿਸਾਨਾਂ ਦੇ ਇਕੱਠ ਰੂਪ ਵਿੱਚ ਰੈਲੀ ਵਿੱਚ ਪੁੱਜਣ ਦੀ ਅਪੀਲ ਕੀਤੀ ਹੈ। ਮੀਟਿੰਗ ਕਰਦੇ ਸਮੇਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਜਿਹੜੀ ਆਸ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਪਰ ਹੁਣ ਲੋਕਾਂ ਨੂੰ ਰਾਸ ਨਹੀਂ ਆਈ। ਦਿਨੋਂ ਦਿਨ ਪੰਜਾਬ ਦੇ ਹਾਲਾਤ ਵਿਗੜਦੇ ਨਜ਼ਰ ਆ ਰਹੇ ਨੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ, ਹੈਪੇਟਾਈਟਸ ਸੀ ਦਾ ਨਾਲ ਪ੍ਰਦੂਸ਼ਿਤ ਹੋ ਗਿਆ ਔਰ ਪੰਜਾਬ ਦਾ ਪਾਣੀ ਜਿਹੜਾ ਉਹ ਖਤਮ ਹੋਣ ਕਿਨਾਰੇ ਹੈ ਤੇ ਪੰਜਾਬ ਦੇ ਲੋਕਾਂ ਨੂੰ ਇਹ ਸੋਚਣਾ ਪਏਗਾ। ਇਹਦੇ ਲਈ ਅਸੀਂ ਇੱਕ ਤਾਂ ਇਹ ਮੁੱਦਾ ਹੈ, ਦੂਸਰਾ ਐਮਐਸਪੀ ਦਾ ਤੇ ਜਿਹੜਾ ਕਰਜ਼ਾ ਮਾਫੀ ਦਾ ਮੁੱਦਾ ਹੈ, ਜਿਨ੍ਹਾਂ ਮੁੱਦਿਆਂ ਲਈ ਅਸੀਂ ਦੋ ਤਾਰੀਖ ਨੂੰ ਉੱਥੇ ਹੋਰ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਲਈ ਅਸੀਂ ਚੰਡੀਗੜ੍ਹ ਇਕੱਠੇ ਹੋ ਰਹੇ ਹਾਂ ਔਰ ਸਰਕਾਰ ਨੂੰ, ਕਿਉਂਕਿ ਉਸ ਦਿਨ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਹੈ, ਅਸੀਂ ਸਰਕਾਰ ਨੂੰ ਸਵਾਲ ਕਰਾਂਗੇ ਵੀ ਡੈਮ ਸੇਫਟੀ ਐਕਟ ਹੈ ਜਿਹੜਾ ਉਹਨੂੰ ਖਤਮ ਕਰਨ ਵਾਸਤੇ ਮਤਾ ਪਾਸ ਕਰੋ, ਪੰਜਾਬ ਦੇ ਦਰਿਆਏ ਪਾਣੀਆਂ ਦੇ ਉੱਤੇ ਆਪਣੀ ਮਾਲਕੀ ਦਾ ਮਤਾ ਪਾਸ ਕਰੋ ਔਰ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਵਿਗੜ ਗਈ ਇਹਨੂੰ ਸੁਧਾਰਨ ਵਾਸਤੇ ਤੁਸੀਂ ਕੀ ਕਰੋਗੇ, ਇੱਦਾਂ ਦੀ ਬਹਿਸ ਕਰੋ। ਇੱਦਾਂ ਦੇ ਕੋਈ ਸਵਾਲ ਕਰਾਂਗੇ ਜਿਨ੍ਹਾਂ ਦੇ ਉੱਤੇ ਦੋ ਤਾਰੀਖ ਨੂੰ ਅਸੀਂ ਇੱਥੇ ਇੱਕ ਵੱਡਾ ਇਕੱਠ ਕਰ ਰਹੇ ਹਾਂ।
ਆਉਂਦੀਆਂ ਜਿਹੜੀਆਂ ਆ ਰਹੀਆਂ ਝੋਨੇ ਦਾ ਸੀਜ਼ਨ ਆ ਰਿਹਾ, ਝੋਨੇ ਸੀਜ਼ਨ ਲੈ ਕੇ ਸੈਲਰਾਂ ਵਾਲੇ ਜਵਾਬ ਦੇਈ ਜਾ ਰਹੇ ਆ, ਤੁਹਾਡਾ ਕੀ ਕਹਿਣਾ ਪੰਜਾਬ ਸਰਕਾਰ ਕਿਤੇ ਨਾ ਕਿਤੇ?
ਦੇਖੋ, ਮੈਨੂੰ ਲੱਗਦਾ ਵੀ ਇੱਥੇ ਸਰਕਾਰ ਨਾਂ ਦੀ ਚੀਜ਼ ਹੈ ਨਹੀਂ। ਜਿਹੜੀ ਇੱਥੇ ਮਿਲਿੰਗ ਇੰਡਸਟਰੀ ਆ ਉਹਨੂੰ ਵੇਲੇ ਸਿਰ ਮਿਲਿੰਗ ਪਾਲਿਸੀ ਸਰਕਾਰ ਨੇ ਪਿਛਲੇ ਸਾਲ ਬਣਾਈ ਨਹੀਂ, ਉਹ ਹਮੇਸ਼ਾ ਇਕੱਤੀ ਅਕਤੂਬਰ ਤੱਕ ਤਿਆਰ ਹੋਣੀ ਚਾਹੀਦੀ ਹੈ। ਇਹਨਾਂ ਨੇ ਮਿਲਿੰਗ ਪਾਲਿਸੀ ਬਣਾਉਂਦੇ ਬਣਾਉਂਦੇ ਪੰਦਰਾਂ ਜਨਵਰੀ ਕਰਤੀ, ਫਿਰ ਉਹਦੇ ਬਾਅਦ ਫਿਜ਼ੀਕਲ ਵੈਰੀਫਿਕੇਸ਼ਨ ਤੇ ਆ ਗਏ, ਜਿਹੜਾ ਮਿਲਿੰਗ ਦਾ ਸਮਾਂ ਸੀ ਉਹ ਲੰਘਾਤਾ। ਫਿਰ ਉਹਦੇ ਬਾਅਦ ਸਾਡਾ ਫੂਡ ਮਿਨਿਸਟਰ ਜਾ ਕੇ ਦਿੱਲੀ ਕਦੇ ਮਿਲਿਆ ਹੀ ਨਹੀਂ, ਇੱਥੇ ਸਪੇਸ ਹੈ ਨਹੀਂ ਸੀ, ਰਾਈਸ ਲੱਗਿਆ ਨਹੀਂ, ਸਾਰੀ ਸਾਡੀ ਮਿਲਿੰਗ ਇੰਡਸਟਰੀ ਡੁੱਬ ਗਈ। ਉਹ ਐਤਕੀ ਫਿਰ ਕਰੋੜਾਂ ਦੇ ਘਾਟੇ 'ਚ ਹੈ, ਉਹ ਐਤਕੀ ਭੱਜ ਰਹੇ ਨੇ। ਤੇ ਇਹ ਮੈਨੂੰ ਲੱਗਦਾ ਅੱਜ ਜਿਸ ਤਰ੍ਹਾਂ ਆੜ੍ਹਤੀਆਂ ਦਾ ਮੈਂ ਪਿੱਛੇ ਸੰਮੇਲਨ ਦੇ ਵਿੱਚੋਂ ਉੱਥੋਂ ਵੀ ਆਇਆ, ਉਹ ਵੀ ਬੜੇ ਚਿੰਤਤ ਨੇ। ਇਹ ਇੱਕ ਬੜਾ ਬੜਾ ਵੱਡਾ ਮੈਨੂੰ ਲੱਗਦਾ ਇੱਕ ਯੁੱਧ ਹੋਏਗਾ ਤਾਂ ਜਾ ਕੇ ਝੋਨਾ ਵਿਕੇਗਾ ਇਸ ਵਾਰੀ। ਉਹਦੇ ਲਈ ਸਾਨੂੰ ਸਾਰਿਆਂ ਨੂੰ ਕਮਰ ਕੱਸੇ ਕਰਨੇ ਪੈਣਗੇ।
ਇੱਕ ਤੁਸੀਂ ਗੱਲ ਕੀ ਹੈ, ਰਾਜਸਥਾਨ ਤੋਂ ਕੋਈ ਬਕਾਇਆ ਲੈਣਾ ਕਿੰਨੇ ਲੱਖ ਰੁਪਏ ਦਾ, ਕਿਹੜੇ ਪਾਣੀ ਦਾ?
ਨਹੀਂ, ਬਕਾਇਆ ਨਹੀਂ ਲੈਣਾ। ਉਹ ਮੈਂ ਕਿਹਾ ਸੀਗਾ ਵੀ ਜੇ ਪਾਣੀ ਜਿੰਨਾ ਜਾ ਰਿਹਾ ਉਹਨਾਂ ਨੂੰ ਉਹਨੂੰ ਵਰਕਆਊਟ ਕਰੀਏ, ਜਿਹੜਾ ਹੁਣ ਤੱਕ ਚਲਾ ਗਿਆ, ਇੱਕ ਪੈਸੇ ਲੀਟਰ ਦੇ ਹਿਸਾਬ ਨਾਲ ਵੀ ਵਰਕਆਊਟ ਕਰੀਏ ਤਾਂ ਚੌਂਤੀ ਲੱਖ ਕਰੋੜ ਰੁਪਈਆ ਰਾਜਸਥਾਨ ਵੱਲ ਬਣਦਾ, ਜਿਹਦਾ ਬਿੱਲ ਹੀ ਨਹੀਂ ਜਾ ਰਿਹਾ। ਵਿਧਾਨ ਸਭਾ ਦੇ ਵਿੱਚ ਮਤਾ ਵੀ ਪਾਸ ਹੋਇਆ, ਫਿਰ ਵੀ ਕੋਈ ਬਿੱਲ ਨਹੀਂ ਭੇਜ ਰਿਹਾ। ਇੱਕ ਹੋਰ ਬੜੀ ਇੰਟਰਸਟਿੰਗ ਗੱਲ ਤੁਹਾਨੂੰ ਦੱਸੀਏ, ਸਾਡਾ ਪਾਣੀ ਮੁੱਕ ਗਿਆ। ਜਿਹੜਾ ਬੋਟਲਡ ਵਾਟਰ ਇੰਡਸਟਰੀ ਹੈ, ਉਹਨਾਂ ਨੇ ਪਿਛਲੇ ਸਾਲ ਛੇ ਲੱਖ ਕਰੋੜ ਰੁਪਈਆ ਮੁਨਾਫਾ ਕਮਾਇਆ। ਸਾਡੇ ਕੋਲ ਪਾਣੀ ਹੈ ਨਹੀਂ। ਉਹ ਪਾਣੀ, ਸਾਡਾ ਪਾਣੀ ਸਾਫ਼ ਕਰਕੇ ਛੇ ਲੱਖ ਕਰੋੜ ਰੁਪਈਏ ਦਾ ਪਾਣੀ ਉਹਨਾਂ ਨੇ ਵੇਚਿਆ, ਜਿਹੜਾ ਉਹਦੇ 'ਚ ਮੁਨਾਫਾ ਕਮਾਇਆ ਇੰਨਾ, ਤੇ ਪੰਜਾਬ ਕਿੱਥੇ ਖੜਾ ਹੈ?
ਕੰਗਣਾ ਇੱਕ ਫਿਲਮ ਲੈ ਕੇ ਆ ਰਹੀ ਐਮਰਜੈਂਸੀ, ਜਿਸ ਚ ਮਾਹੌਲ ਖਰਾਬ ਹੋਣ ਦੇ ਚਾਂਸ।
ਮੈਂ ਉਹ ਮੈਂਟਲੀ ਰਿਟਾਰਡਡ ਲੇਡੀ ਹੈ, ਮੈਨੂੰ ਲੱਗਦਾ ਮੈਂਟਲੀ ਸਿੱਕ ਹੈ। ਉਹਦੇ ਪੇਰੈਂਟਸ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ ਹੈ ਤੇ ਉਹ ਅ, ਨਹੀਂ ਇਦਾਂ ਜਿਸ ਤਰ੍ਹਾਂ ਦਾ ਉਹ ਜਾਂ ਤਾਂ ਉਹ ਅ, ਉਹਦੇ ਅੰਦਰ ਭੁੱਖ ਹੈ ਵੀ ਮੈਂ ਮੀਡੀਆ 'ਚ ਰਹਾਂ, ਰੋਜ਼ ਕੋਈ ਨਾ ਕੋਈ ਸਿੱਖਾਂ ਤੇ ਹੀ ਇਲਜ਼ਾਮ ਤਰਾਸ਼ੀ ਕਰਦੀ ਹੈ। ਸਿੱਖ ਸਿੱਖਾਂ ਦੀ ਸਹਿਣਸ਼ੀਲਤਾ ਬਹੁਤ ਹੈ, ਹਾਲੇ ਤੇ ਬਰਦਾਸ਼ਤ ਕੀਤਾ ਹੈ, ਕਿਤੇ ਇਹ ਨਾ ਹੋਵੇ ਕੋਈ ਗੁੱਸੇ 'ਚ ਆ ਜਾਏ।